ਸੀਵਰ ਦਾ ਪਾਣੀ, ਪੌਦੇ ਦਾ ਪਾਣੀ ਸਾਰਾ ਚੱਕ ਚੱਕ ਕੇ
ਡੇਂਗੂ ਦਾ ਸੀਜ਼ਨ ਹੈ, ਅਸੀਂ ਚੈੱਕ ਕਰਨ ਆਵਾਂਗੇ, ਕਿਸੇ ਦੇ ਦਰਵਾਜ਼ੇ ਅੱਗੇ ਪਾਣੀ ਨਾ ਖੜਾ ਹੋਵੇ। ਤੇ ਜਿਹੜਾ ਇਹ ਪਾਣੀ ਖੜਾ ਹੈ, ਉਹਦੇ ਤੋਂ ਕੌਣ ਨਿਜਾਤ ਪਵਾਊਗਾ ਜੀ ਸਾਨੂੰ?
ਘਰੇ ਪੌਦੇ ਨਹੀਂ ਹੋਣੇ ਚੁਕਾ ਦਿਓ।
ਫਾਈਨ ਲਗਾਈਏ। ਉਹ ਸਾਨੂੰ ਫਾਈਨ ਲਗਾਉਣਗੇ। ਇੱਥੇ ਬਾਰ-ਬਾਰ ਆ ਕੇ ਧਮਕੀਆਂ ਦੇ ਕੇ ਜਾਂਦੇ ਆ ਜੀ, ਜਿਹਦੇ ਅੱਗੇ ਪਾਣੀ ਦਰਵਾਜ਼ੇ ਅੱਗੇ ਹੋਏਗਾ, ਉਹਨੂੰ ਫਾਈਨ ਲੱਗੇਗਾ। ਤੇ ਹੁਣ ਫਾਈਨ
ਹੁਣ ਅਸੀਂ ਫਾਈਨ ਕਿਹਨੂੰ ਲਾਈਏ? ਅਸੀਂ ਫਾਈਨ ਹੁਣ ਕਿਹਨੂੰ ਲਗਾਈਏ?
ਉਦੋਂ ਸਾਰੇ ਇਹਨਾਂ ਨੂੰ
ਕੂਲਰਾਂ 'ਚ ਪਾਣੀ ਵੀ ਨਹੀਂ ਹੋਣਾ ਚਾਹੀਦਾ।
ਇਹ ਜੁਰਮਾਨੇ ਹੀ ਖਾਣ ਜੋਗੇ ਹੈਗੇ ਬਸ, ਵੀ ਜੁਰਮਾਨਾ ਲਾ ਦੋ। ਤੇ ਹੁਣ ਅਸੀਂ ਇਹਨਾਂ ਨੂੰ ਲਾਈਏ ਜਾ ਕੇ ਜੁਰਮਾਨੇ?
ਹਾਂ।
ਤਾਂ ਬਿਲਕੁਲ ਜੀ।
ਨਗਰ ਨਿਗਮ ਮੁਰਦਾਬਾਦ, ਐਮਸੀ ਮੁਰਦਾਬਾਦ।
ਹੱਸਣਾ ਨੀਗਾ ਤੇ ਕੋਈ।
ਰਸ਼ਮੀ ਜੈਨ।
ਕਿਹੜੀ ਏਰੀਆ ਵਾਈਜ਼ ਆਈ ਹੈ?
ਇਹ ਗਲੀ ਨੰਬਰ 2, ਨਈ ਬਸਤੀ।
ਕੀ ਸਮੱਸਿਆ ਹੈ ਜੀ?
ਸਮੱਸਿਆ ਜੀ ਸੀਵਰ ਦੀ ਸਮੱਸਿਆ ਹੈ। ਇਹ 2-3 ਸਾਲਾਂ ਤੋਂ ਹੀ ਹੈਗੀ ਹੈ। ਹਰ ਵਾਰ ਅਸੀਂ ਕਹਿੰਦੇ ਆ, ਐਮਸੀ ਸਾਹਿਬ ਨੂੰ ਵੀ ਕਿਹਾ, ਮੇਅਰ ਸਾਹਿਬ ਨੂੰ ਵੀ ਕਿਹਾ ਤੇ ਸਭ ਕਿਸੇ ਨੂੰ ਅਸੀਂ ਕਹਿ ਕੇ ਦੇਖ ਲਿਆ ਜੀ, ਇਹਦਾ ਕੋਈ ਹੱਲ ਨਹੀਂ ਨਿਕਲ ਰਿਹਾ। ਉਹ ਇੱਥੇ ਡਿੱਗੀਆਂ ਜਿਹੀਆਂ ਬਣਾਤੀਆਂ ਤੇ ਉਹ ਸਾਰਾ ਸੀਵਰ ਦਾ ਪਾਣੀ ਆ ਜਾਂਦਾ ਹੈ। ਹਰ ਵਾਰੀ ਪ੍ਰੋਬਲਮ ਹੈ, ਬਾਰਿਸ਼ ਦੇ ਸੀਜ਼ਨ 'ਚ ਵੀ ਪ੍ਰੋਬਲਮ ਹੈ। ਤੇ ਉਹ ਜਦੋਂ ਵੀ ਐਮਸੀ ਸਾਹਿਬ ਨੂੰ ਪੁੱਛੋ, ਉਹ ਕਹਿਣਗੇ ਜੀ ਟੈਂਡਰ ਹਲੇ ਪਾਸ ਨਹੀਂ ਹੋਇਆ। ਪਿਛਲੇ 3 ਸਾਲਾਂ ਤੋਂ ਉਹ ਇੱਕੋ ਹੀ ਗੱਲ ਕਹਿੰਦੇ ਆ ਰਹੇ ਨੇ, ਹਲੇ ਟੈਂਡਰ ਪਾਸ ਨਹੀਂ ਹੋਇਆ ਜੀ, ਇਹ ਸਾਡੇ ਵੱਸ ਦਾ ਕੰਮ ਨਹੀਂ ਹੈ ਜੀ। ਕਿਹਦੇ ਵੱਸ ਦਾ ਕੰਮ ਹੈ, ਸਾਨੂੰ ਉਹ ਤਾਂ ਦੱਸਿਆ ਜਾਏ ਕਮ ਸੇ ਕਮ।
ਕਿੰਨਾ ਕੁ ਸਮੱਸਿਆ ਦਾ ਹੱਲ ਕਸ਼ਟ ਕਰਨਾ ਪੈ ਰਿਹਾ ਹੈ?
ਸਾਨੂੰ ਤਾਂ ਦੇਖੋ ਤੁਸੀਂ, ਕਸ਼ਟ ਹੀ ਹੈ ਜਦੋਂ ਦਰਵਾਜ਼ੇ ਦੇ ਅੱਗੇ ਪਾਣੀ ਹੈ। ਦੇਖੋ, ਅਸੀਂ ਨਿਕਲ ਨਹੀਂ ਸਕਦੇ, ਅਸੀਂ ਘਰੋਂ ਬਾਹਰ ਨਹੀਂ ਨਿਕਲ ਸਕਦੇ। ਪਿਛਲੇ 15 ਦਿਨ ਦਾ ਇਹੀ ਹਾਲ ਹੈ ਤੇ ਰੋਜ਼ ਅਸੀਂ ਕਮ ਸੇ ਕਮ ਫੋਨ ਕਰਾਉਂਦੇ ਹਾਂ, ਰੋਜ਼ ਫੋਨ ਕਰਾਉਂਦੇ ਹਾਂ। ਉਹ ਸੁਪਰਵਾਈਜ਼ਰ ਸਾਹਿਬ ਨੂੰ ਵੀ ਕਿਹਾ ਸੀ, ਉਹ ਕਹਿੰਦੇ ਮੈਂ ਸਵੇਰੇ ਆ ਕੇ ਕਰਵਾਊਂਗਾ। ਉਹ ਹਲੇ ਸਵੇਰ ਦੇ 11 ਵੱਜਣ ਵਾਲੇ ਜੀ, ਉਹ ਹਲੇ ਘਰੋਂ ਨਿਕਲੇ ਨਹੀਂ। ਆਫਿਸ ਅਸੀਂ ਕਮਿਸ਼ਨਰ ਸਾਹਿਬ ਦੇ ਫੋਨ ਕੀਤਾ, ਉੱਥੇ ਕੋਈ ਫੋਨ ਨਹੀਂ ਚੁੱਕ ਰਿਹਾ। ਕਿਹਨੂੰ ਦੱਸੀਏ ਨਾ, ਸਾਨੂੰ ਕਮ ਸੇ ਕਮ ਦੱਸਿਆ ਜਾਵੇ ਕਿ ਅਸੀਂ ਕਿਹਨੂੰ ਦੱਸੀਏ ਇਹ ਗੱਲਾਂ। ਹੁਣ ਤਾਂ ਇਹੀ ਇੱਕ ਕੰਮ ਰਹਿ ਗਿਆ ਕਿ ਉਹਨਾਂ ਦੇ ਕੋਲ, ਨਗਰ ਨਿਗਮ ਕੋਲ ਜਾ ਕੇ ਅਸੀਂ ਉੱਥੇ ਨਾਅਰੇਬਾਜ਼ੀ ਕਰੀਏ ਤੇ ਸ਼ਾਇਦ ਕੁਝ ਉੱਥੇ ਬਣੇ ਸਾਡਾ।
ਤੁਹਾਡੇ ਜੋ ਮੌਜੂਦਾ ਐਮਸੀ ਦੇ ਵਾਰਡ ਦੇ ਐਮਸੀ ਹੈ ਜੀ, ਉਹਨਾਂ ਨੂੰ ਕੋਈ ਲਿਖ ਪੱਤਰ ਦਿੱਤਾ, ਮੰਗ ਪੱਤਰ ਦਿੱਤਾ ਹੋਵੇ?
ਉਹਨਾਂ ਨੂੰ ਮੰਗ ਪੱਤਰ ਤਾਂ ਨਹੀਂ ਦਿੱਤਾ ਜੀ। ਉਹਨਾਂ ਨੂੰ ਅਸੀਂ ਬਾਰ-ਬਾਰ ਬੁਲਾ ਕੇ ਫੋਨ ਤੇ ਕਹਿੰਦੇ ਆ, ਸਾਡੇ ਕੋਲ ਫੋਨ ਦੀਆਂ ਰਿਕਾਰਡਿੰਗਸ ਹੈਗੀਆਂ ਨੇ, ਉਹ ਆ ਜਾਂਦੇ, ਇੱਕ ਚੱਕਰ ਲਗਾ ਕੇ ਚਲੇ ਜਾਂਦੇ। ਸਵੇਰੇ ਅੱਜ ਉਹਨਾਂ ਨੂੰ ਮੈਂ ਕਿਹਾ, ਕਹਿੰਦੇ ਜੀ ਤੁਸੀਂ ਕਮਿਸ਼ਨਰ ਸਾਹਿਬ ਨੂੰ ਕਹੋ। ਮੈਂ ਕਿਹਾ ਕਮਿਸ਼ਨਰ ਸਾਹਿਬ ਦਾ ਨੰਬਰ ਦੇ ਦਿਓ ਤੇ ਉਹ ਲੈਂਡਲਾਈਨ ਦਾ ਨੰਬਰ ਦੇ ਗਏ ਨੇ, ਉਹ ਕੋਈ ਚੁੱਕ ਨਹੀਂ ਰਿਹਾ। ਉਹਨਾਂ ਨੂੰ ਨੰਬਰ ਹੀ ਨਹੀਂ ਪਤਾ, ਕਹਿੰਦੇ ਕਿ 11 ਹੈ ਜੀ ਕਿ ਪਤਾ ਨਹੀਂ 12 ਹੈ ਜੀ। ਤੇ ਉਹ ਨੰਬਰ ਮੈਂ ਟਰਾਈ ਕੀਤਾ ਜੀ, ਉਹ ਆਫਿਸ 'ਚ ਕੋਈ ਨੰਬਰ ਨਹੀਂ ਚੁੱਕ ਰਿਹਾ। ਜਾਂ ਤਾਂ ਉਹਨਾਂ ਦੇ ਪਰਸਨਲ ਨੰਬਰ ਦਿਓ ਸਾਨੂੰ, ਤਾਂ ਸਾਨੂੰ ਪਤਾ ਲੱਗੇ ਵੀ ਅਸੀਂ ਕਿਹਦੇ ਨਾਲ ਗੱਲ ਕਰਨੀ ਹੈ, ਕਿਉਂਕਿ ਉਹਨਾਂ ਨੇ ਤਾਂ ਆਪਣੇ ਆਫਿਸਿਸ 'ਚ ਬੈਠੇ ਰਹਿਣਾ, ਉਹਨਾਂ ਨੇ ਥੋੜ੍ਹਾ ਦੇਖਣਾ ਹੈ। ਇਹ ਤੇ ਡੇ ਟੂ ਡੇ ਪਬਲਿਕ ਨੇ ਦੇਖਣਾ ਵੀ ਕੀ ਪ੍ਰੋਬਲਮ ਆ ਰਹੀ ਹੈ ਸਾਨੂੰ।
ਕੋਈ ਨਗਰ ਨਿਗਮ ਦੇ ਵਿੱਚ ਕੋਈ ਮੰਗ ਪੱਤਰ ਦਿੱਤਾ ਹੋਵੇ ਇਸ ਲਈ ਨੂੰ, ਸੀਵਰੇਜ ਨੂੰ ਲੈ ਕੇ?
ਅਸੀਂ ਦਿੱਤਾ ਸੀ ਜੀ, ਲਾਸਟ ਈਅਰ ਦਿੱਤਾ ਸੀ, ਪਰ ਉਹਦਾ ਕੋਈ ਜਵਾਬ ਨਹੀਂ ਆਇਆ, ਉਹਦੇ ਤੇ ਕੋਈ ਵੀ ਕਾਰਵਾਈ ਨਹੀਂ ਹੋਈ। ਅਸੀਂ ਸਾਰੀ ਗਲੀ ਵਾਲਿਆਂ ਨੇ ਲਿਖ ਕੇ ਦਿੱਤੇ ਸੀ, ਸਾਈਨ ਕਰਕੇ ਦਿੱਤੇ ਸੀ, ਪਰ ਅੱਜ ਤੱਕ ਉਹਦਾ ਸਾਨੂੰ ਕੋਈ ਨਹੀਂ ਪਤਾ ਵੀ ਉਹ ਪੱਤਰ ਕਿੱਧਰ ਗਿਆ।
ਤੁਸੀਂ ਕੀ ਮੰਗ ਕਰਦੇ ਹੋ ਨਗਰ ਨਿਗਮ ਤੋਂ?
ਵੀ ਅਸੀਂ ਇਹੀ ਕਹਿੰਦੇ ਹਾਂ, ਸਾਡੀਆਂ ਗਲੀਆਂ ਠੀਕ ਕਰਾਈਆਂ ਜਾਣ, ਸੀਵਰੇਜ ਦਾ ਜਿਹੜਾ ਸਿਸਟਮ ਉਹਨੂੰ ਠੀਕ ਕੀਤਾ ਜਾਵੇ, ਤਾਂ ਕਿ ਸਾਨੂੰ ਰੋਜ਼ ਇਹ ਨਾ ਭੁਗਤਣਾ ਪਵੇ।
ਬੁਰਾ ਹਾਲ ਹੈ, ਇਹਨੂੰ ਠੀਕ ਕੀਤਾ ਜਾਵੇ। ਕੂੜੇ ਦਾ ਵੀ ਬਹੁਤ ਬੁਰਾ ਹਾਲ ਹੈ, ਕੂੜਾ ਵੀ ਨਹੀਂ ਆਉਂਦਾ, ਕੂੜਾ ਚੁੱਕਣ ਵਾਲੇ ਨਹੀਂ ਆਉਂਦੇ। ਜੇ ਉਹਨਾਂ ਨੂੰ ਅਸੀਂ ਫੋਨ ਕਰਕੇ ਕਹਿੰਦੇ ਹਾਂ, ਉਹ ਸਾਨੂੰ ਇਹ ਗੱਲ ਕਹਿ ਦਿੰਦੇ, ਕਹਿੰਦੇ ਵੀ ਟਿੱਪਰ ਨਹੀਂ ਸਾਡੇ ਕੋਲ ਹੈਗੇ, ਇਸ ਕਰਕੇ ਅਸੀਂ ਕੂੜਾ ਨਹੀਂ ਲੈ ਕੇ ਜਾ ਸਕਦੇ। ਤੇ ਬੱਚੇ ਸਭ ਦੇ ਘਰੇ ਨਿੱਕੇ ਨਿੱਕੇ ਬੱਚੇ ਆ, ਡੇਂਗੂ, ਮਲੇਰੀਆ, ਬੁਖਾਰ। ਜੇ ਅਸੀਂ ਇਹਨਾਂ ਕਰਕੇ ਅਸੀਂ ਹਸਪੀਟਲ ਦੇ ਵਿੱਚ ਜਾਈਏ ਤਾਂ ਹਸਪੀਟਲ ਦੇ ਵਿੱਚ ਵੀ ਕਹਿੰਦੇ ਬਹੁਤ ਗੰਦ ਹੈ, ਬਹੁਤ ਉੱਥੇ ਸਟਾਫ ਹੈ ਨਹੀਂ, ਸਹੀ ਹੈ ਨਹੀਂ ਗਾ। Thank you.
ਹੌਲੀ ਵੀਰੇ, ਹੌਲੀ, ਮੇਰੇ ਚੱਕਣਾ ਨਹੀਂ।
ਅਸੀਂ ਆਣਾ ਜਾਣਾ ਬੰਦ। ਨੰਬਰ ਦੇਤਾ ਆਫਿਸ ਵਾਲਾ, ਮੈਂ ਕਿਹਾ ਆਫਿਸ ਦਾ ਨੰਬਰ ਕੌਣ ਚੁੱਕਦਾ ਅੱਜ ਸੈਟਰਡੇ ਹੈਗਾ, ਤੁਸੀਂ ਮੈਨੂੰ ਉਹਦਾ ਦੂਜਾ ਪਰਸਨਲ ਨੰਬਰ ਦਿਓ।